ਸ੍ਰੀ ਸੋਮ ਪ੍ਰਕਾਸ਼ ਜੀ ਕੈਂਥ! ਸ੍ਰੀ ਸੋਮ ਪ੍ਰਕਾਸ਼ ਜੀ ਕੈਂਥ!
ਦੇ ਵਿਕਾਸ ਦੇ ਇਤਿਹਾਸ ਵਿੱਚ ਇੱਕ ਨਵਾਂ ਮੀਲ ਪੱਥਰ ਗੱਡਿਆ ਜਾ ਰਿਹਾ ਹੈ। ਬੜੇ ਲੰਬੇ ਸਮੇਂ ਤੋਂ ਮੰਗ ਸੀ ਕਿ ਫਗਵਾੜਾ ਹੁਸ਼ਿਆਰਪੁਰ ਫੋਰ ਲੇਨ ਸੜਕ ਸ਼ੁਰੂ ਕੀਤੀ ਜਾਵੇ। ਅੱਜ ਇਹਦੀ ਵਿਧੀਵਤ ਸ਼ੁਰੂਆਤ ਕਰ ਰਹੇ ਹਾਂ। ਇਹ ਤੋਂ ਪਹਿਲਾਂ ਕਿ ਨਿਤਿਨ ਗਡਕਰੀ ਜੀ, ਕੇਂਦਰੀ ਮੰਤਰੀ, ਉਹਨਾਂ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ। ਅੱਜ ਸਾਰੀ ਹਰਡਲ ਖਤਮ ਕਰਕੇ ਅੱਜ ਇਹ ਕੰਮ ਸ਼ੁਰੂਆਤ ਕਰ ਰਹੇ ਨੇ। ਇਹਦੇ ਪ੍ਰੋਜੈਕਟ ਡਾਇਰੈਕਟਰ ਮੈਡਮ ਮੀਨਾ ਜੀ, ਪ੍ਰਿਯੰਕ ਮੀਨਾ ਜੀ, ਉਹ ਆਏ ਨੇ। ਯੰਗ ਆਫੀਸਰ ਨੇ, ਮਿਹਨਤੀ ਨੇ, ਉਹਨਾਂ ਨੂੰ ਕੰਮ ਕਰਨ ਦਾ ਸ਼ੌਕ ਹੈ। ਜਲਦੀ ਤੋਂ ਜਲਦੀ ਇਹ ਕੰਮ ਕੰਪਲੀਟ ਕਰਾਂਗੇ। ਇਹ ਪ੍ਰੋਜੈਕਟ 2 ਸਾਲਾਂ 'ਚ ਕੰਪਲੀਟ ਹੋਣਾ। ਇਹਦੇ ਵਿੱਚ ਦੋ ਬਾਈਪਾਸ ਨੇ। ਇੱਕ ਬਾਈਪਾਸ ਇੱਥੋਂ ਸ਼ੁਰੂ ਹੋ ਕੇ ਮੇੜੀ ਤੱਕ ਫਗਵਾੜੇ ਦਾ, ਇਸ ਤਰ੍ਹਾਂ ਹੁਸ਼ਿਆਰਪੁਰ ਦਾ ਜਿਹੜਾ ਬਾਈਪਾਸ ਹੈ, ਊਨਾ ਰੋਡ ਤੱਕ ਬਣਨਾ, ਨਵਾਂ ਬਾਈਪਾਸ ਬਣਨਾ। ਔਰ ਇੱਕ 48 ਕਿਲੋਮੀਟਰ ਦੀ ਸੜਕ ਦੀ ਲੰਬਾਈ ਹੈ ਤੇ ਇਹਦੇ ਨਾਲ ਹੀ ਸਲਿੱਪ ਰੋਡ ਵੀ ਬਣਨੀ ਆ, ਕਿਤੇ ਓਵਰ ਬ੍ਰਿਜ ਬਣਨ ਦੀ ਲੋੜ ਹੈ, ਉਹ ਵੀ ਬਣੇਗਾ। ਉਹਦੇ ਤੁਹਾਨੂੰ ਜਿਹੜਾ ਪ੍ਰੈਸ ਨੋਟ ਡਿਟੇਲ ਦੇ ਦਾਂਗੇ। ਸਾਰੇ ਕੁਝ ਧਿਆਨ 'ਚ ਰੱਖ ਕੇ ਵਿਕਾਸ ਦੇ, ਤਾਂ ਕਿ ਕਿਸੇ ਨੂੰ ਕੋਈ ਹਰਡਲ ਨਾ ਹੋਵੇ, ਓਵਰ ਬ੍ਰਿਜ, ਅੰਡਰ ਬ੍ਰਿਜ ਸਾਰੇ ਦਿੱਤੇ ਗਏ ਨੇ। ਬੱਸ ਲੇਵਾਈ, ਟਰੱਕ ਲੇਵਾਈ, ਇਹ ਸਾਰਾ ਕੁਝ ਦਿੱਤਾ ਗਿਆ ਤਾਂ ਕਿ ਲੋਕਾਂ ਨੂੰ ਇਹਦਾ ਇੰਜੋਏ ਕਰ ਸਕਣ। ਬਹੁਤ ਇਹ 100 ਕਿਲੋਮੀਟਰ ਦੀ ਸਪੀਡ ਤੇ ਇਹ ਪ੍ਰੋਜੈਕਟ ਡਿਜ਼ਾਈਨ ਕੀਤਾ ਗਿਆ ਤਾਂ ਕਿ ਲੋਕੀ ਸਮੇਂ ਸਿਰ ਆਪਣਾ ਸਮੇਂ ਦੀ ਬਚਤ ਵੀ ਹੋਵੇ, ਤੇਲ ਦੀ ਬਚਤ ਵੀ ਹੋਵੇ, ਲੋਕੀ ਇੰਜੋਏ ਕਰਨ। ਭਾਰਤ ਸਰਕਾਰ
ਸਾਰੇ ਸਾਡੇ ਪਾਰਟੀ ਦੇ ਵਰਕਰ ਆ ਜਾਂ ਗੱਡੀਆਂ 'ਚ ਬੈਠੇ ਆ, ਕਿਰਪਾ ਕਰਕੇ ਚੇਅਰ ਤੇ ਬੈਠਣ ਦੀ ਕਿਰਪਾਲਤਾ ਕਰੋ।
जब मैंने ये पीआईयू लुधियाना में मेरी पोस्टिंग है, जब ज्वाइन किया था तो मुझे पता चला कि ये प्रोजेक्ट पिछले 1.5 साल से अटका हुआ है, क्योंकि हमें फॉरेस्ट डिपार्टमेंट से परमिशंस नहीं मिल रही थी ये सब। तो चलो, फाइनली मुझे बहुत खुशी हो रही है आप सबको बताते हुए कि ये प्रोजेक्ट में हमारे जितने भी हिंड्रेंसेस थे वो सारे हो गए हैं। अब हम इस प्रोजेक्ट को पूरी तरह शुरू करने जा रहे हैं। 46 किलोमीटर की लेंथ है, 1000 करोड़ की हमारी कॉस्ट है। तो और इसके साथ मैं एक ये चीज़ और कहना चाहूँगी कि प्रोजेक्ट की एग्जीक्यूशन के ड्यूरिंग अगर हमें लगता है कि कोई लोगों की जेन्युइन डिमांड्स हैं या फिर कुछ ऐसी चीज़ें जो हमारे प्रोजेक्ट में कमी रह गई थी, तो उसको भी हम पूरा करने की अपनी तरफ से पूरी कोशिश करेंगे। नमस्कार जी।
ਇਹ ਰੋਡ ਬਣਨਾ ਇੱਕ ਖਾਹਿਸ਼ ਸੀ ਜਿਹੜੀ ਅੱਜ ਪੂਰੀ ਹੋਣ ਜਾ ਰਹੀ ਹੈ। ਮੈਨੂੰ ਤਾਂ ਜਦੋਂ ਮੈਨੂੰ ਕਹਿ ਦੇਣ ਸਟੇਜ ਤੇ ਆ ਜਾਓ ਨਾ, ਤਾਂ ਇਹ ਡਰਨ ਲੱਗ ਜਾਂਦੇ ਹੋਣੇ ਵੀ ਅਗਲੀ ਡਿਮਾਂਡ ਕਿਹੜੀ ਰੱਖਣੀ ਹੈ।
ਕਿਉਂਕਿ ਮੈਨੂੰ ਤਾਂ ਹਮੇਸ਼ਾ ਹੀ ਫਗਵਾੜੇ ਸ਼ਹਿਰ ਲਈ ਕੁਛ ਨਾ ਕੁਛ ਚਾਹੀਦਾ। ਮੈਨੂੰ ਖੁਸ਼ੀ ਉਸ ਦਿਨ ਹੋਣੀ ਹੈ ਜਿੱਦਣ ਨਾਲ ਪੂਰੀ ਰਿੰਗ ਰੋਡ ਸ਼ੁਰੂ ਹੋ ਜਾਣੀ ਹੈ। ਮੈਂ ਇਹਨਾਂ ਨੂੰ ਇਹ ਕਿਹਾ ਆ ਕਿ ਪੂਰੀ ਰਿੰਗ ਰੋਡ ਫਗਵਾੜੇ ਦੀ ਜਿਹੜੀ ਜਾ ਕੇ ਅੱਗੇ ਲਵਲੀ ਯੂਨੀਵਰਸਿਟੀ ਤੋਂ ਪਰੇ ਨਿਕਲੇ, ਉਹ ਸਾਡੇ ਲਈ ਜ਼ਿਆਦਾ ਫਾਇਦਾ, ਤਾਂ ਕਿ ਹਦੀਆਬਾਦ ਵਾਲਿਆਂ ਨੂੰ ਵੀ, ਸਾਰਿਆਂ ਨੂੰ ਇਹਦਾ ਫਾਇਦਾ ਹੋਵੇ। ਸ਼ਹਿਰ ਹੋਰ ਖੂਬਸੂਰਤ ਹੋ ਜਾਊਗਾ, ਸ਼ਹਿਰ 'ਚ ਤਰੱਕੀ ਹੋਊਗੀ ਜੇ ਨਵੇਂ ਹਾਈਵੇ ਬਣਨਗੇ, ਨਵੀਆਂ ਸੜਕਾਂ ਨਿਕਲਣਗੀਆਂ। ਇਹ ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ। ਔਰ ਮੇਰੀ ਇੱਕ ਮੰਗ ਹੋਰ ਵੀ ਹੈ ਕਿ ਜਿਹੜੀ ਬੰਗਾ ਰੋਡ ਟੁੱਟੀ ਵੀ ਆ, ਮੈਂ ਇਹਨਾਂ ਨੂੰ ਬਹੁਤ ਵਾਰੀ ਕਹਿ ਚੁੱਕੀ ਹਾਂ, ਲਿਖ ਕੇ ਭੇਜ ਦਿਓ। ਕਹਿੰਦੇ ਪੰਜਾਬ ਸਰਕਾਰ ਦੀ ਹੈ। ਮੈਂ ਕਿਹਾ ਮੈਂ ਨਹੀਂ ਜਾਣਦੀ, ਮੈਨੂੰ ਤਾਂ ਇਹ ਪਤਾ ਕਿ ਤੁਸੀਂ ਬਣਾ ਸਕਦੇ ਹੋ, ਕਿ ਉਹਨੂੰ ਪਹਿਲਾਂ ਵੀ ਤੁਸੀਂ ਬਣਾਇਆ ਸੀ, ਹੁਣ ਵੀ ਤੁਸੀਂ ਬਣਾਓ। ਸਤਨਾਮਪੁਰੇ ਵਾਲੀ ਵੀ ਤੁਸੀਂ ਬਣਾਈ ਸੀ, ਉਹ ਵੀ ਪੰਜਾਬ ਸਰਕਾਰ ਦੀ ਸੀ। ਤੇ ਇਹਨੂੰ ਵੀ ਇੱਕ ਵਾਰੀ ਦੁਬਾਰਾ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਉੱਧਰੋਂ ਜਾਣਾ ਹੁੰਦਾ ਜ਼ਿਆਦਾ, ਉਹਨੂੰ ਵੀ ਕਿਸੇ ਤਰ੍ਹਾਂ ਦੁਬਾਰਾ ਜਿਹੜੀ ਹੈ ਠੀਕ ਕਰਾ ਦਿੱਤੀ ਜਾਵੇ। ਇਹ ਮੇਰੀ ਵੀ ਖਾਹਿਸ਼ ਹੈ ਔਰ ਸ਼ਹਿਰ ਵਾਸੀਆਂ ਦੀ ਵੀ ਖਾਹਿਸ਼ ਹੈ ਕਿ ਉਹ ਰੋਡ ਠੀਕ।
ਬੜੀ ਖੁਸ਼ੀ ਦਾ ਮੌਕਾ ਆ, ਕਿਉਂਕਿ ਫਗਵਾੜੇ ਲਈ ਇੱਕ ਇਹ ਮੀਲ ਪੱਥਰ ਸਾਬਤ ਹੋਣਾ ਜਿਹੜਾ ਇਹ ਨਵਾਂ ਬਾਈਪਾਸ ਬਣਨਾ। ਕਨੈਕਟੀਵਿਟੀ ਦੇ ਨਾਲ ਹੀ ਪ੍ਰੋਸਪੈਰਿਟੀ ਵੱਧਦੀ ਆ, ਕਿਉਂਕਿ ਜਿੰਨੇ ਆਪਾਂ ਕਿਸੇ ਚੀਜ਼ ਲਈ ਸਾਨੂੰ ਜਾਣਾ ਆਉਣਾ ਸੌਖਾ ਆ, ਉਨੇ ਹੀ ਸਾਡੇ ਡਿਵੈਲਪਮੈਂਟ ਦੇ ਰਾਹ, ਸਾਡੇ ਲਈ ਆਰਥਿਕ ਖੁਸ਼ਹਾਲੀ ਦੇ ਰਾਹ ਵੱਧਦੇ ਆ। ਮੈਨੂੰ ਕੱਲ੍ਹ ਇੱਥੇ ਕਿਸਾਨ ਮਿਲੇ, ਕਿਉਂਕਿ ਕੱਲ੍ਹ ਵੀ ਅਸੀਂ ਮੌਕਾ ਦੇਖਣ ਆਏ ਸੀਗੇ ਆ ਪ੍ਰੋਗਰਾਮ ਸੰਬੰਧੀ, ਤਾਂ ਉਹਨਾਂ ਨੂੰ ਕੁਛ ਇੱਕ ਡਾਊਟ ਸੀਗੇ ਵੀ ਸਾਨੂੰ ਇੱਥੋਂ ਐਂਟਰ ਹੋਣ ਦੇ ਦਿੱਤਾ ਜਾਊਗਾ ਜਾਂ ਸਰਵਿਸ ਲੇਨਾਂ ਬਣਨਗੀਆਂ ਜਾਂ ਨਹੀਂ ਬਣਨਗੀਆਂ, ਜਾਂ ਸਾਡੀ ਜਿਹੜੀਆਂ ਮੋਟਰਾਂ ਵਿੱਚ ਆ ਗਈਆਂ ਉਹਨਾਂ ਦਾ ਕੀ ਬਣੂਗਾ। ਤੇ ਅਫਸਰ ਸਾਹਿਬਾਨ ਮੇਰੇ ਨਾਲ ਸੀ, ਉਹਨਾਂ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਵੀ ਮੋਟਰਾਂ ਹੈਗੀਆਂ ਆ ਉਹ ਸਰਕਾਰੀ ਖਰਚ ਤੇ ਨਿਕਲ ਕੇ ਬਾਹਰ ਲੱਗਣਗੀਆਂ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਔਰ ਜੇ ਕਿਸੇ ਦੀ ਬਿਲਡਿੰਗ ਵਿੱਚ ਆ ਗਈ ਆ, ਉਹਦੇ ਵੀ ਪੈਸੇ ਪੂਰੇ ਦੇ ਕੇ ਉਹਨੂੰ ਢਾਉਣਾ, ਨਹੀਂ ਤਾਂ ਅਦਰਵਾਈਜ਼ ਉੱਦਾਂ ਖੜੀ ਰਹੂਗੀ ਜਾਂ ਉਹਦਾ ਕੋਈ ਨਾ ਕੋਈ ਹੱਲ ਕਰਨਗੇ।
ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ, ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਜੀ, ਲਘੂ ਉਦਯੋਗ ਭਾਰਤੀ ਤੋਂ ਆਏ ਹੋਏ।